ਇਨਾ ਡੋਰ ਵੇਚਣ ਅਤੇ ਖਰੀਦਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨ ਅਤੇ ਲੋਕਾਂ ਨੂੰ ਇਸ ਜੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਕਰਦੇ ਹੋਏ ਬਟਾਰਾ ਦੀਆਂ ਸੜਕਾਂ ਤੇ ਸਕੂਲੀ ਵਿਦਿਆਰਥੀਆਂ ਵੱਲੋਂ ਇੱਕ ਮਾਰਚ ਕੱਢਿਆ ਗਿਆ। ਉੱਥੇ ਹੀ ਬੱਚਿਆਂ ਤੇ ਨੌਜਵਾਨਾਂ ਜੋ ਕਿ ਪਤੰਗਬਾਜ਼ੀ ਦਾ ਸ਼ੌਂਕ ਰੱਖਦੇ ਹਨ, ਉਹਨਾਂ ਨੂੰ ਅਪੀਲ ਕੀਤੀ ਗਈ ਕਿ ਇਹ ਧਾਗਾ ਨਹੀਂ ਬਲਕਿ ਜਾਨਲੇਵਾ ਸਾਬਿਤ ਹੋ ਰਹੀ ਜਿੱਥੇ ਪੰਛੀਆਂ ਤੇ ਲੋਕਾਂ ਦੀ ਜਾਨਾਂ ਲਈ ਖਤਰਾ ਸਾਬਿਤ ਹੋ ਰਹੀ ਹੈ ਅਤੇ ਇਸ ਲਈ ਉਹਨਾਂ ਸਭ ਨੂੰ ਅਪੀਲ ਕੀਤੀ ਕਿ ਇਸ ਦੀ ਵਰਤੋਂ ਨਾ ਕੀਤੀ ਜਾਵੇ। ਹਰਿਆਵਲ ਪ੍ਰਬੰਧਨ ਵੱਲੋਂ ਇਸ ਸਾਲ ਇਸ ਤੋਂ ਪਹਿਲਾਂ ਵੀ ਪਿਛਲੇ ਲਗਭਗ 10 ਸਾਲਾਂ ਤੋਂ ਸਰਦੇਸ਼ੀ ਜਗਰਮੰਚ ਦੇ ਲੋਕ ਆਪਾਂ ਚਾਇਨਾ ਡੋਰ ਦੇ ਖਿਲਾਫ ਰੈਲੀ ਕਰਦੇ ਰਹੇ ਆਂ ਔਰ ਪੁਲਿਸ ਔਰ ਪ੍ਰਸ਼ਾਸਨ ਲੋਕ ਸਰਪੱਖਾਇਤਾਂ ਨੂੰ ਬੇਨਤੀ ਕਰਦੇ ਰਹੇ ਆਂ ਕਿ ਇਸ ਡੋਰ ਦੇ ਖਿਲਾਫ ਜਿਹੜੀ ਬੰਦੂ ਕਾਰਵਾਈ ਸਮੇਂ ਸਿਰ ਕਰ ਲਈ ਜਾਵੇ ਤੇ ਜਿਹੜੇ ਸਾਡੇ ਸ਼ੁਰਸ਼ ਦੇ ਬੱਚੇ ਨੇ ਨੌਜਵਾਨ ਨੇ ਜਿਹੜੀ ਦੀ ਲਪੇਟ ਵਿੱਚ ਆਂਦੇ ਨੇ ਉਹਨਾਂ ਜਿਹੜਾ ਜਾਨਾ ਬਚ ਸਕਣਗੇ ਇਹਨਾਂ ਹੀ ਨਹੀਂ ਜਿਹੜੇ ਪਸ਼ੂ ਪक्षी ਜਾਨਵਰ ਐਸੇ ਖਤਰਨਾਕ ਡੋਰ ਦੀ ਲਪੇਟ ਵਿੱਚ ਆ ਜਾਂਦੇ ਨੇ ਇਈ ਬਾਸ ਕਰਨਗੇ ਤੇ ਸਭ ਤੋਂ ਮਹਾਰੀ ਗੱਲ ਹੈ ਇਸ ਡੋਰ ਦੀ ਆਮਦ ਤੋਂ ਬਾਅਦ ਸਾਡੇ ਦੇਸ਼ ਦੇ ਅੰਦਰ ਧਾਗਾ ਡੋਰ ਦਾ ਕੰਮ ਕਰਨ ਵਾਲੇ ਜਿਹੜੇ ਕਾਰੀਗਰ ਜਿਹੜੀ ਰਿਜ਼ਰਵੇਟ ਤੋਂ ਮੰਨਦੇ ਹਨ ਉਹਨਾਂ ਦਾ ਕਾਰੋਬਾਰ ਬਿਲਕੁਲ ਖਤਮ ਹੋ ਗਿਆ ਉਹ ਲੋਕ ਬੇਰੋਜ਼ਗਾਰ ਹੋ ਗਏ ਪਰ ਦੇਖਣ ਤੋਂ ਹੈ ਕਿ ਪਿਛਲੇ ਕੁਝ ਸਮੇਂ ਦੀ ਬਜਾਏ ਇਸ ਸਾਲ ਦੇ ਦਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਨੇ ਔਰ ਪੂਰਨ ਕਾਰਜ ਕਰੇ ਉਹ ਜਿਹੜਾ ਜਿਹੜਾ ਮਸਤਕ ਮਸਤਕ ਹੈ ਔਰ ਉਹਨਾਂ ਨੇ ਲਗਭਗ ਦੇ ਇਸ ਹਾਲ ਜਿਵੇਂ ਉਹਨਾਂ ਦਾ ਰਵਈਆ ਕਿ ਇਹ ਦੋ ਜੜੀਓ ਨਹੀਂ ਦੁੱਗੇ ਜੀ ਨਾ ਹੀ ਇਹਦੇ ਕੋਈ ਪਤੰਗबाजी ਕਰੇਗਾ ਕਿਉਂ ਜੋ ਸੱਤ ਤਰਵਾ ਜੜੀਆਂ ਪੁਸਤੋਂ ਲੌ ਲਗਾਈਆਂ ਜਾ ਰਹੀਆਂ ਨੇ ਲੇਕਿਨ ਫਿਰ ਵੀ ਆਮ ਸਭਾ ਜੀ ਇਹ ਪੀਲ ਕਰਦਾ ਉਹ ਆਪੀ ਦੀ ਸੰਗਲ ਆਪਣੇ ਬੱਚਿਆਂ ਨੂੰ ਸੰਗਹਾਨ ਤੇ ਇਸ ਦੋ ਨੂੰ ਨਾਕ ਰੋਦੇ ਲਈ ਕੁਝ ਪ੍ਰੇਰਿਤ ਹੋਣ ਦੇ ਨਾਲ ਨਾਲ ਲਾਗੇ ਕਾਦੇ ਲੋਕਾਂ ਨੂੰ ਬੱਚਿਆਂ ਨੂੰ ਪ੍ਰੇਰਿਤ ਕਰਨ ਆਪਾਂ ਮੰਨਦੇ ਹਾਂ ਤੇ ਦੇਸ਼ ਦੇ ਪਰਾتن ਸੰਸਕ੍ਰਿਤੀ ਸਭਾ ਚਾਰ ਪਰਾتن ਤਰੀਕਿਆਂ ਦੇ ਨਾਲ ਆਪਣੇ ਜਿਹੜੇ ਤਿਉਹਾਰ ਮਨਾਈਏ ਤਾਂ ਸਾਡੀ ਸੰਸਕ੍ਰਿਤੀ ਬਚੀ ਰਹੇਗੀ ਸਾਡਾ ਸਮਾਜ ਬਚਾ ਰਹੇਗਾ ਸਾਡੇ ਦੇਸ਼ ਦੇ ਪੁਰਾਣੇ ਰੀਤੀ ਰਿਵਾਜ ਉਹਨਾਂ ਦੀ ਰਾਖੀ ਹੁੰਦੀ ਰਹੇਗੀ ਧੰਨਵਾਦ ਯੈਸ ਚੰਗੀ ਗੱਲ ਹੈ ਕੀ ਪ੍ਰਾਨ ਕਰਦੇ ਤੁਸੀਂ ਲੇਕਿਨ ਜਿਹੜਾ ਚੈਨਲ ਹੈ ਉਹ ਸਾਡੇ ਬਲਕਨਰ ਕਿ ਲਈ ਸੇਵ ਨਹੀਂ ਹੈ ਇਸ ਨੂੰ ਬੰਦ ਕੀਤਾ ਜੀ ਫਿਰ ਐਦਾਂ ਦੇ ਮੈਂ ਇੱਕ ਗੱਲ ਦਿਲ ਕਰਦਾ ਕਿ ਜਿਹੜੇ ਚੈਨਲ ਹੋ ਰਾ ਉਸ ਨੂੰ ਨਾਮਕ ਤੋਂ ਕਿ ਸਾਰੇ ਲਈ ਬਹੁਤ ਖਤਰਾ ਆ ਗਿਆ ਜਾਨਵਰਾਂ ਦਾ ਕੁਸ਼ਕ ਉਸ ਨੂੰ ਸਬਕ ਉੱਤੇ ਕਾਰਵਾਈ ਹੋ ਜਾਵੇ ਦੇਸ਼ ਵਿੱਚ ਤੋਂ ਬੰਦ ਹੋ ਜੀ ਜੀ ਅੱਜ ਬਟਾਲਾ ਸ਼ਹਿਰ ਦੇ ਵਿੱਚ ਨੀ ਪੰਜਾਬ ਵੈਲਫੇਅਰ ਸੁਸਾਇਟੀ ਤੇ ਨਾਲ ਪੰਜਾਬ ਹਰਿਆਵਲ ਜਿਹੜੀ ਐਨ ਜੀਓਜ਼ ਐ ਤੇ ਉਹਨਾਂ ਦੇ ਤੇ ਨਾਲ ਹੀ ਸ਼ਹਿਰ ਦੇ ਸਿਵਲ ਸੁਸਾਇਟੀ ਦੇ ਸਾਰੇ ਹੀ ਜਿਹੜੇ ਆਗੂ ਇੱਥੇ ਇਕੱਠੇ ਹੋ ਕੇ ਅੱਜ ਬੱਚਿਆਂ ਨੂੰ ਇੱਥੇ ਲੀਕ ਵਾਲਾ ਤਲਾਬ ਦੇ ਵਿੱਚ ਇਕੱਠਾ ਕੀਤਾ ਸਕੂਲੀ ਬੱਚਿਆਂ ਨੂੰ ਤੇ ਇਹਦੇ ਵਿੱਚ ਇਹਦੇ ਵਿੱਚ ਬੜਾ ਅੱਛਾ ਸੰਦੇਸ਼ ਦਿੱਤਾ ਜਾ ਰਿਹਾ ਸੋ ਜਿਹੜਾ ਕਿ ਚਾਇਨਾ ਡੋਰ ਦਾ ਉਪਯੋਗ ਕਰ ਜਿਹੜਾ ਨਾ ਕੀਤਾ ਜਾਵੇ ਉਹਦੇ ਲਈ ਅੱਜ ਕਿ ਸਾਂਝੇ ਮੰਚ ਦੇ ਉੱਤੇ ਇਕੱਠੇ ਹੋ ਕੇ ਇਹ ਸਾਰੇ ਬੱਚਿਆਂ ਨੂੰ ਜਿਹੜਾ ਸੰਦੇਸ਼ ਦਿੱਤਾ ਹੈ ਤੇ ਇਹਦੇ ਨਾਲ-ਨਾਲ ਬੱਚਿਆਂ ਦੇ ਵੱਲੋਂ ਸ਼ਹਿਰ ਦੇ ਵਿੱਚ ਜਿਹੜਾ ਮਾਰਚ ਪਾਸ ਵੀ ਕੀਤਾ ਜਾਣਾ ਤੇ ਉਹਦੇ ਵਿੱਚ ਲੋਕਾਂ ਨੂੰ ਅਵੇਅਰ ਵੀ ਕਰਨਾ ਕਿ ਇਸ ਚੀਜ਼ ਦਾ ਉਪਯੋਗ ਬਿਲਕੁਲ ਨਾ ਕੀਤਾ ਜਾਵੇ ਕਿਉਂਕਿ ਇਹ ਦਾ ਰੋਗ ਹੈ ਬੀਮ ਕਰਨ ਦੇ ਨਾਲ ਜਿੱਥੇ ਜਿੱਥੇ ਜਿਹੜਾ ਵਾਹਨ ਚਾਲਕ ਨੇ ਕੋਈ ਕਿਸੇ ਦੇ ਇੰਜਰੀ ਆ ਜਾਂਦੀ ਆ ਚਾਈਨਾ ਡੋਰ ਦੇ ਨਾਲ ਤਾਂ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਉੱਥੇ ਜਿੱਥੇ ਪਸ਼ੂ ਪੰਛੀ ਨੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਇਹਦੇ ਨਾਲ ਹੀ ਮੈਂ ਦੱਸਣ ਚਾਹੁੰਦਾ ਕਿ ਮਾਣਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਜੀ ਦੇ ਵੱਲੋਂ ਵੀ ਸਖਤ ਦੰਦੇਜ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ ਚਾਈਨਾ ਡੋਰ ਜਿਹੜੇ ਵੇਚਣ ਵਾਲੇ ਨੇ ਉਹਨਾਂ ਤੇ ਸਖਤੀ ਨਾਲ ਐਕਸ਼ਨ ਹੋਵੇਗਾ ਨਾਲ ਹੀ ਜੇਕਰ ਕੋਈ ਚਾਈਨਾ ਡੋਰ ਜਿਹੜਾ ਉਪਯੋਗ ਵੀ ਕਰਦਾ ਜਿਹੜਾ ਪਾਈਪਲਾਈਨ ਕਰਦਾ ਤਾਂ ਉਹ ਵੀ ਜਿਹੜੀਆਂ ਸਿਵਲ ਦੀ ਟੀਮਾਂ ਭੇਜ ਬਣਾਈਆਂ ਗਈਆਂ ਨੇ ਜਿਹੜੀਆਂ ਨਾਲ ਉਹਡਾ ਕਾਰਟ ਜੇਕਰ ਉਹ ਬੱਚਾ ਹੈ ਜੇ 18 ਸਾਲ ਤੋਂ ਛੋਟਾ ਹੈ ਤਾਂ ਜੇਕਰ ਉਹਦੇ ਮਾਤਾ ਪਿਤਾ ਨੇ ਉਹਨੂੰ ਡੋਰ ਲੈ ਕੇ ਦਿੱਤੀ ਆ ਤਾਂ ਫਿਰ ਉਹਦੇ ਉੱਤੇ ਵੀ ਕੇਸ ਸਿਸਟਮ ਹੋਏਗਾ ਸੋ ਸਾਡੀ ਅਪੀਲ ਹੈਗੀ ਸਾਰਿਆਂ ਨੂੰ ਕਿ ਇੱਕ ਨੋਬਲ ਕੌਜ਼ ਵਾਸਤੇ ਇਹਦਾ ਇੱਕ ਮਾੜਾ ਰਿਜ਼ਲਟ ਆ ਨੁਕਸਾਨ ਹੁੰਦੇ ਆ ਸੋ ਸਾਰੇ ਜਾਣੇ ਆ ਇਹ ਸੁਸਾਇਟੀ ਨੇ ਜਿਹੜਾ ਕੱਚਾ ਹੁਗਾਰਾ ਸਾਹਿਬ ਸਾਡਾ ਸਾਥ ਦਿੱਤਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਬਿਲਕੁਲ ਇਸ ਦਾ ਚਾਈਨਾ ਦਾ ਡੋਰ ਦਾ ਉਪਯੋਗ ਕਰਨ ਤੋਂ ਮਨਾ ਕਰਦੇ ਆ ਤੇ ਪ੍ਰਸ਼ਾਸਨ ਦੇ ਵੱਲੋਂ ਇਹਦੇ ਤੇ ਪੂਰੀ ਜਿਹੜੀ ਆ ਸ਼ਕਤੀ ਕੀਤੀ ਜਾਵੇਗੀ ਅਜੀ ਅਜੀ ਸਾਡੀ ਜਿੰਨੇ ਵੀ ਅਸੀਂ ਮੈਂ ਤੁਹਾਨੂੰ ਕਿਹਾ ਵੀ ਕਿਸੇ ਨੂੰ ਵੀ ਇਸ ਚੀਜ਼ ਦਾ ਵੇਚਣਾ ਵੇਚਣ ਦਿੱਤੀ ਆ ਵੀ ਨਾ ਯੂਜ਼ ਕਰਨ ਦਿੱਤੀ ਆ ਵੀ ਸਰ ਕਈ ਜਗ੍ਹਾ ਦੇ ਉੱਤੇ ਦੌਰ ਵਿਕ ਰਹੀ ਆ ਰਾਤ ਨੂੰ ਅੱਜ ਵੀ ਜੀ ਵਿਕ ਰਹੀ ਆ ਤੇ ਸਾਡੀ ਕੀ ਨਾ ਅਸੀਂ ਅਸੀਂ ਸਖਤ ਨਿਰਦੇਸ਼ ਜਿਹੜੇ ਆ ਜਿਹੜੇ ਸਾਨੂੰ ਜਲਦੀ ਸਾਰੇ ਫੜ ਲਾਵਾ